ਮੈਂ ਇੱਥੇ ਪੇਰੂ ਗਣਰਾਜ ਦੀ ਕਾਂਗਰਸ ਦੇ ਸਾਹਮਣੇ ਹਾਂ। ਅੱਜ ਇਸ ਸਥਾਨ ਤੇ ਚਰਚ ਆਫ਼ ਗੌਡ ਵਰਲਡ ਮਿਸ਼ਨ ਸੁਸਾਇਟੀ ਦੇ ਪ੍ਰਧਾਨ ਪਾਦਰੀ ਚਰਚ ਆਫ਼ ਗੌਡ ਵੱਲੋਂ ਪੇਰੂ ਗਣਰਾਜ ਦੀ ਕਾਂਗਰਸ ਤੋਂ ਮੇਡਲ ਆਫ਼ ਆਨਰ ਪ੍ਰਾਪਤ ਕਰਾਂਗੇ।
Del Congreso de la República del Perú.
ਵੱਖ-ਵੱਖ ਪ੍ਰਮੁੱਖ ਸ਼ਖਸੀਅਤਾਂ ਵਿੱਚੋਂ ਜਿਨ੍ਹਾਂ ਨੇ ਪੇਰੂ ਦੀ ਸਰਕਾਰ ਅਤੇ ਲੋਕਾਂ ਦਾ ਸਤਿਕਾਰ ਅਤੇ ਵਿਸ਼ਵਾਸ ਜਿੱਤਿਆ ਹੈ, ਇੱਕ ਵਿਸ਼ੇਸ਼ ਪੁਰਸਕਾਰ ਪ੍ਰਾਪਤ ਕਰਨ ਲਈ ਪ੍ਰਧਾਨ ਪਾਦਰੀ ਕਿਮ ਜੂ ਛੱਲ ਦਾ ਸਟੇਜ ਤੇ ਸਵਾਗਤ ਕੀਤਾ ਗਿਆ।
El Congreso de la República les agradece por su gentil
ਪੇਰੂ ਗਣਰਾਜ ਦੀ ਕਾਂਗਰਸ ਵੱਲੋਂ medal of honour ਦੇ ਸਮਾਰੋਹ ਵਿੱਚ ਤੁਹਾਡੀ ਹਾਜ਼ਰੀ ਲਈ ਕਾਂਗਰਸ ਤੁਹਾਡਾ ਧੰਨਵਾਦ ਕਰਦੀ ਹੈ।
a la ceremonia de condecoración con la Medalla de Honor del Congreso de la República del Perú en el grado de Comendador a la Organización Religiosa Internacional Iglesia de Dios Sociedad Misionera Mundial.
ਇਹ ਅਵਾਰਡ ਇੱਕ ਅੰਤਰਰਾਸ਼ਟਰੀ ਧਾਰਮਿਕ ਸੰਸਥਾ Church of God World Mission Society ਦੇ ਕਮਾਂਡਰ ਦੇ ਅਹੁਦੇ ਤੇ ਦਿੱਤਾ ਜਾਂਦਾ ਹੈ।
ਪੇਰੂ ਗਣਰਾਜ ਦੀ ਕਾਂਗਰਸ ਦੇ ਰਾਸ਼ਟਰਪਤੀ ਹੋਣ ਦੇ ਨਾਤੇ ਮੇਰੇ ਲਈ ਇਹ ਸਨਮਾਨ ਦੀ ਗੱਲ ਹੈ ਕਿ ਮੈਂ ਕਮਾਂਡਰ ਦੇ ਅਹੁਦੇ ਤੇ World Mission Society Church of God ਨੂੰ ਸਮਾਜ ਵਿੱਚ ਉਹਨਾਂ ਦੇ ਯੋਗਦਾਨ ਲਈ ਮੇਡਲ ਆਫ਼ ਆਨਰ ਪ੍ਰਦਾਨ ਕਰਾਂ, ਜੋ ਕੀਮਤੀ ਹੈ ਅਤੇ ਸਾਡੇ ਰਾਸ਼ਟਰੀ ਨੁਮਾਇੰਦਿਆਂ ਦੁਆਰਾ ਮਾਨਤਾ ਪ੍ਰਾਪਤ ਹੈ। ਸਾਡੇ ਸਮਾਜ ਦੀ ਸੇਵਾ ਕਰਨ ਅਤੇ ਸਾਰਿਆਂ ਦੀ ਭਲਾਈ ਲਈ ਯਤਨ ਕਰਨ ਵਿੱਚ ਤੁਹਾਡੇ ਸ਼ਾਨਦਾਰ ਕੰਮ ਲਈ ਵਧਾਈ।
ਅਜਿਹੇ ਸਾਰਥਕ ਦਿਨ ਤੇ ਇੱਥੇ ਖੜ੍ਹਾ ਹੋ ਕੇ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ। ਸਭ ਤੋਂ ਪਹਿਲਾਂ ਮੈਂ ਐਲੋਹੀਮ ਪਰਮੇਸ਼ਵਰ, ਸਾਡੇ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਧੰਨਵਾਦ ਅਤੇ ਵਡਿਆਈ ਦਿੰਦਾ ਹਾਂ। ਪਿਛਲੇ ਸੱਠ ਸਾਲਾਂ ਵਿੱਚ ਚਰਚ ਆਫ਼ ਗੌਡ ਨੇ ਦੁਨੀਆ ਵਿੱਚ ਉਮੀਦ ਅਤੇ ਪਿਆਰ ਪ੍ਰਦਾਨ ਹੋਏ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਦੇ ਪਿਆਰ ਦਾ ਅਭਿਆਸ ਕੀਤਾ ਹੈ। ਜਿਵੇਂ ਕਿ ਅਸੀਂ ਭਵਿੱਖ ਵਿੱਚ ਤਰੱਕੀ ਕਰਦੇ ਹਾਂ, ਅਸੀਂ Church of God World Mission Society Peru ਸਮੇਤ ਪੂਰੇ ਮਨੁੱਖੀ ਸਮਾਜ ਵਿੱਚ ਯੋਗਦਾਨ ਦੇਣਾ ਜਾਰੀ ਰੱਖਾਂਗੇ ਅਤੇ ਐਲੋਹੀਮ ਪਰਮੇਸ਼ਵਰ ਦੀਆਂ ਸਿੱਖਿਆਵਾਂ ਦੇ ਅਨੁਸਾਰ ਤੁਹਾਡੇ ਨਾਲ ਮਿਲ ਕੇ ਵਧਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪੇਰੂ ਗਣਰਾਜ ਦੀ ਕਾਂਗਰਸ ਦੁਆਰਾ ਪ੍ਰਦਾਨ ਕੀਤਾ ਜਾਣ ਵਾਲਾ ਮੈਡਲ ਆਫ਼ ਆਨਰ ਇੱਕ ਮਹਾਨ ਸਨਮਾਨ ਹੈ, ਜੋ ਅਜਿਹੇ ਵਿਅਕਤੀਆਂ, ਸੰਸਥਾਵਾਂ ਜਾਂ ਸੰਘ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੇ ਦੇਸ਼ ਦੇ ਵਿਕਾਸ ਅਤੇ ਵਾਧੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਚਰਚ ਆਫ਼ ਗੌਡ ਵਰਲਡ ਮਿਸ਼ਨ ਸੁਸਾਇਟੀ ਨੂੰ ਬਿਆਸੀ ਮੇਅਰਾਂ ਅਤੇ ਕਾਂਗਰਸ ਦੇ ਤਿੰਨ ਮੈਂਬਰਾਂ ਦੀਆਂ ਸਿਫਾਰਸ਼ਾਂ ਰਾਹੀਂ ਪੇਰੂ ਗਣਰਾਜ ਦੀ ਕਾਂਗਰਸ ਤੋਂ ਮੈਡਲ ਆਫ਼ ਆਨਰ ਪ੍ਰਾਪਤ ਕਰਨ ਲਈ ਨਾਮਜ਼ਦ ਕੀਤਾ ਗਿਆ। ਪੇਰੂ ਗਣਰਾਜ ਦੀ ਕਾਂਗਰਸ ਵਿੱਚ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਨੇ ਉਮੀਦਵਾਰਾਂ ਦੇ ਯੋਗਦਾਨਾਂ ਦੇ ਗੁਣਾਂ ਅਤੇ ਦਾਇਰੇ ਦੀ ਸਮੀਖਿਆ ਕਰਦੇ ਹੋਏ ਇਸ ਵੱਕਾਰੀ ਪੁਰਸਕਾਰ ਦੇ ਪ੍ਰਾਪਤਕਰਤਾ ਦੀ ਚੋਣ ਕਰਨ ਲਈ ਇੱਕ ਸਖਤ ਮੁਲਾਂਕਣ ਪ੍ਰਕਿਰਿਆ ਦਾ ਪਾਲਣ ਕੀਤਾ ਹੈ। ਇਹ ਮੈਡਲ, ਜੋ ਪੇਰੂ ਰਾਜ ਅਤੇ ਉੱਥੇ ਦੇ ਲੋਕਾਂ ਦੁਆਰਾ ਸਭ ਤੋਂ ਜ਼ਿਆਦਾ ਸਨਮਾਨਯੋਗ ਮੰਨਿਆ ਜਾਂਦਾ ਹੈ, ਇਸ ਤੋਂ ਪਹਿਲਾਂ ਸੰਯੁਕਤ ਰਾਸ਼ਟਰ ਦੇ ਸਾਬਕਾ ਸਕੱਤਰ ਜਨਰਲ ਬਾਨ ਕੀ ਮੂਨ, ਰਾਸ਼ਟਰਪਤੀਆਂ, ਨੋਬਲ ਪੁਰਸਕਾਰ ਜੇਤੂਆਂ ਅਤੇ ਕਾਂਗਰਸ ਦੇ ਸਾਬਕਾ ਰਾਸ਼ਟਰਪਤੀਆਂ ਵਰਗੀਆਂ ਪ੍ਰਮੁੱਖ ਹਸਤੀਆਂ ਨੂੰ ਪ੍ਰਦਾਨ ਕੀਤਾ ਜਾ ਚੁੱਕਾ ਹੈ। ਅੱਜ ਦਾ ਸਮਾਰੋਹ ਖਾਸ ਤੌਰ ਤੇ ਚਰਚ ਆਫ਼ ਗੌਡ ਦੇ ਮਸੀਹਾ ਆਰਕੈਸਟਰਾ ਦੇ ਪ੍ਰਦਰਸ਼ਨ ਦੇ ਨਾਲ ਇੱਕ ਸੱਚਾ ਜਸ਼ਨ ਹੈ, ਜੋ ਕੋਰੀਆ ਤੋਂ ਆਇਆ ਹੈ।
Para nosotros es sumamente importante reconocer la gran labor que han realizado por todos los peruanos en toda acción noble de voluntariado y de reconocimiento a todo el esfuerzo que ustedes han realizado por todos los peruanos. Muchísimas gracias.
Quiero dar mis felicitaciones por los sesenta años de fundación de la Asociación Coreana Iglesia de Dios y que el día de hoy el Congreso de la República tiene el honor de haberle dado la medalla de honor, valga la redundancia.
Así que con sesenta años que tiene nuestra Iglesia de Dios, nosotros aquí estamos muy felices por recibir esta condecoración del Congreso de la República.
La Iglesia de Dios está cumpliendo este año sesenta años aquí en nuestro país y ha recibido la condecoración del Congreso de la República del Perú.
Esta condecoración es justa a una institución religiosa que viene realizando muchas labores sociales en el Perú y transformando vidas. Es por ello que estamos y nos sentimos bendecidos, porque la Iglesia de Dios sigue trabajando en bien de la humanidad.
페루라는 한 국가에서 환경활동, 또 자연보호활동, 나무 심기, 거리 정화, 해변 정화, 그동안 많은 봉사활동이 다양하게 또 이루어진 가운데 있습니다. 거기에 대한 오늘 이 국회가 그 모든 공로를 인정한 것이라고 이렇게 생각이 되니까 무엇보다도 감사하고 또 이런 축복을 주신 엘로힘 하나님, 아버지 하나님, 어머니 하나님께 무한한 감사와 영광을 돌립니다.
ਚਰਚ ਆਫ਼ ਗੌਡ ਦੀ ਸਥਾਪਨਾ ਸੱਠ ਸਾਲ ਪਹਿਲਾਂ ਉੱਨੀ ਸੌ ਚੌਂਹਠ ਵਿੱਚ ਦੂਸਰੀ ਵਾਰ ਆਉਣ ਵਾਲੇ ਮਸੀਹ ਆਨ ਸਾਂਗ ਹੌਂਗ ਦੁਆਰਾ ਕੀਤੀ ਗਈ ਸੀ। ਚਰਚ ਆਫ਼ ਗੌਡ ਦੁਨੀਆ ਭਰ ਦੇ ਲਗਭਗ ਸੱਤ ਹਜ਼ਾਰ ਅੱਠ ਸੌ ਖੇਤਰਾਂ ਵਿੱਚ ਸਥਾਪਿਤ ਕੀਤਾ ਗਿਆ ਹੈ, ਜੋ ਨਵੇਂ ਨੇਮ ਪਸਾਹ ਦੀ ਸੱਚਾਈ ਅਤੇ ਮਸੀਹ ਦੇ ਪਿਆਰ ਨੂੰ ਸਾਰੀ ਮਨੁੱਖ ਜਾਤੀ ਤੱਕ ਪਹੁੰਚਾਉਂਦਾ ਹੈ। ਇਹਨਾਂ ਪਿਛਲੇ ਸੱਠ ਸਾਲਾਂ ਦੌਰਾਨ ਚਰਚ ਦਾ ਅਦਭੁਤ ਵਿਕਾਸ, ਜੋ ਹੁਣ ਇੱਕ ਸੌ ਪਚੱਤਰ ਦੇਸ਼ਾਂ ਵਿੱਚ ਸਥਾਪਿਤ ਹੈ, ਸੰਭਵ ਹੋਇਆ ਹੈ। ਸੱਚੀ ਅਤੇ ਬਲੀਦਾਨ ਵਾਲੀ ਕਮਿਊਨਿਟੀ ਸੇਵਾ ਲਈ ਧੰਨਵਾਦ, ਜਿਸ ਨੇ ਦੁਨੀਆ ਭਰ ਦੇ ਲੋਕਾਂ ਦੇ ਦਿਲਾਂ ਨੂੰ ਛੂਹਿਆ ਹੈ। ਅਸੀਂ ਇਸ ਦੇ ਪਿਆਰ ਸੋਹਣੇ ਕੰਮਾਂ ਨੂੰ ਜਾਰੀ ਰੱਖਦੇ ਹੋਏ ਦੇਖਣ ਲਈ ਉਤਸ਼ਾਹਿਤ ਹਾਂ।